ਬਾਬਾ ਭਗਤ ਰਾਮ ਜੀ ਦੇ ਆਸ਼ੀਰਵਾਦ ਨਾਲ ਛੇਵਾਂ ਕਬੱਡੀ ਕੱਪ ਬੋਲੀਨਾ ਦੋਆਬਾ ਜਲੰਧਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਖੇਡਾਂ ਦੇਖਣ ਲਈ ਚੈਨਲ ਤੇ ਕਲਿੱਕ ਕਰੋ। ਵਧੀਆ ਕਲਾਸੀਫਾਈਡ ਇਸ਼ਤਿਹਾਰ ਦੇਣ ਲਈ ਸੰਪਰਕ ਕਰੋ। ਦੇਖੋ ਖਾਸ ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਇਹ ਸਾਡੇ ਸਾਰੇ NRI support ਬੰਦਿਆਂ ਵੱਲੋਂ ਸਾਰਾ ਰਲ ਕੇ, NRI ਵੀਰਾਂ ਵੱਲੋਂ ਰਲ ਕੇ, ਬਾਬਾ ਭਗਤ ਰਾਮ ਸਪੋਰਟਸ ਕਲੱਬ ਵੱਲੋਂ ਇਹ ਸਾਡਾ ਛੇਵਾਂ ਕਬੱਡੀ ਕੱਪ ਹੈ। ਤੇ ਇਹ ਅਸੀਂ ਪਿੰਡ ਦੀ ਵੈਲਫੇਅਰ ਵਾਸਤੇ, ਪਲੇਅਰਾਂ ਦੀ ਵੈਲਫੇਅਰ ਵਾਸਤੇ ਸਾਰੇ NRI ਵੀਰ ਰਲ ਕੇ, ਬੋਲੀਨਾ ਪਿੰਡ ਦੇ ਸਾਰੇ ਬੰਦੇ ਰਲ ਕੇ ਕੰਮ ਕਰਵਾ ਰਹੇ ਹਾਂ।
ਹਰ ਸਾਲ ਦੀ ਤਰ੍ਹਾਂ ਪ੍ਰਬੰਧ ਵੱਧ ਤੋਂ ਵੱਧ ਹੁੰਦੇ ਆ ਜੀ, ਪਰ ਇਸ ਸਾਲ ਕਿਹੜੇ ਖਾਸ ਪ੍ਰਬੰਧ ਕੀਤੇ
ਪ੍ਰਬੰਧ ਕੀਤੇ ਆ ਅਸੀਂ, ਜਿਹੜੀਆਂ ਛੋਟੀਆਂ ਟੀਮਾਂ ਨੂੰ ਵਿੱਚ ਐਡ ਕੀਤਾ ਆ, ਫਿਰ ਇਨਾਮ ਦੇ ਵਿੱਚ ਵੀ ਅੱਗੇ ਨਾਲ ਵਾਧਾ ਕੀਤਾ ਆ। ਤੇ ਹੋਰ ਬਾਕੀ ਅੱਗੇ ਜਿਹੜੇ ਸੀਗੇ ਲੋਕ ਸਾਡੇ ਗਰਾਊਂਡ ਦੇ ਵਿੱਚ ਬੰਦੇ ਬਹੁਤ ਇਕੱਠੇ ਹੁੰਦੇ ਸੀ, ਕੋਸ਼ਿਸ਼ ਕੀਤੀ ਆ ਕਿ ਸਾਰੇ ਪਲੇਅਰ ਹੀ ਅੰਦਰ ਜਾਣ ਜਾਂ ਰੈਫਰੀ ਜਾਣ, ਬਾਕੀ ਹੋਰ ਬੰਦਾ ਕੋਈ ਨਾ ਜਾਵੇ।
ਇਨਾਮਾਂ ਦੀ ਵੰਡ ਕਰੀਏ ਜੀ, ਪਹਿਲਾ, ਦੂਜਾ, ਤੀਜਾ ਇਨਾਮ ਕੀ ਰੱਖਿਆ ਗਿਆ?
ਤੇ ਦੂਜਾ ਸੈਕਿੰਡ ਪ੍ਰਾਈਜ਼ ਹੈਗਾ 1.5 ਲੱਖ। ਤੇ ਜਿਹੜੇ ਬੈਸਟ ਹੋਣਗੇ ਉਹਨਾਂ ਨੂੰ ਉਹਨਾਂ ਵਿੱਚੋਂ ਮੱਝਾਂ ਦਿੱਤੀਆਂ ਜਾਣਗੀਆਂ।
ਨਾਲ ਆਪਣੇ ਪੁਆਇੰਟਸ ਵੀ ਰੱਖੇ ਗਏ, ਬੁਲਟ,
ਦੋ ਮੋਟਰਸਾਈਕਲ ਲੱਕੀ ਡਰਾਅ ਦੇ ਵਿੱਚ ਕੱਢਣੇ ਆ, ਪੰਜ ਸਾਈਕਲ ਕੱਢਣੇ ਆ, ਹੋਰ ਵੀ ਕਈ ਕੁਛ ਆ ਜਿਹੜਾ ਲੱਕੀ ਡਰਾਅ 'ਚ।
ਉਤਸ਼ਾਹ ਬਹੁਤ ਵਧੀਆ, ਲੋਕੀ ਹਮ ਹਮਾ ਕੇ ਪਹੁੰਚ ਰਹੇ ਆ ਤੇ ਨਵੇਂ ਤੋਂ ਨਵੇਂ ਪਲੇਅਰ ਐਤਕੀਂ ਆ ਰਹੇ ਆ, ਤਾਂ ਜਿਹੜੇ ਦਰਸ਼ਕ ਆ ਬਹੁਤ ਖੁਸ਼ ਆ। ਕਬੱਡੀ ਜਿਸ ਤਰ੍ਹਾਂ ਕਿ ਪਹਿਲਾਂ ਪਲੇਅਰ ਸਿਰਫ ਓਪਨ ਨਹੀਂ ਹੁੰਦੀਆਂ ਸੀਗੀਆਂ ਬਹੁਤੀਆਂ, ਅੱਗੇ ਸਿਰਫ ਵੇਟ ਵਾਈਜ਼ ਹੁੰਦੀਆਂ ਸੀ। ਹੁਣ ਸਾਰਾ ਮੋਸਟਲੀ ਜਿਹੜੀਆਂ ਕਲੱਬਾਂ ਆ ਜਾਂ ਆਪਣੀਆਂ ਲੀਗ ਦੇ ਵਿੱਚ ਖੇਡਦੀਆਂ ਹੈਗੀਆਂ, ਡਿਫਰੈਂਟ ਡਿਫਰੈਂਟ ਫੈਡਰੇਸ਼ਨਾਂ 'ਚ ਖੇਡਦੀਆਂ ਹੈਗੀਆਂ।
ਜਿਹੜੇ ਛੋਟੇ ਨਿਆਣੇ ਉਹਨਾਂ ਦਾ ਫਾਈਨਲ ਮੈਚ ਤੋਂ ਪਹਿਲਾਂ ਉਹਨਾਂ ਦਾ ਮੈਚ।
ਠੀਕ ਹੈ ਜੀ। ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ ਲਾਸਟ ਵਿੱਚ, ਜਿਹੜੇ ਨਸ਼ਾ?
ਨੌਜਵਾਨ ਪੀੜ੍ਹੀ ਨੂੰ ਸਾਡਾ ਇਹੋ ਹੀ ਮੈਸੇਜ ਆ ਵੀ ਵੱਧ ਤੋਂ ਵੱਧ ਗੇਮਾਂ ਨਾਲ ਲੱਗੋ ਤੇ ਡਰੱਗ ਤੋਂ ਦੂਰ ਹੋਵੋ। ਸਾਡਾ ਮੇਨ ਮਕਸਦ ਇਹੋ ਹੀ ਆ ਕਿ ਇਸ ਨਾਲ ਲੋਕੀ ਉਤਸ਼ਾਹਤ ਹੋਣ, ਸਟੂਡੈਂਟ ਲੱਗੇ, ਯੰਗ ਜਨਰੇਸ਼ਨ ਉਤਸ਼ਾਹਤ ਹੋਵੇ ਤੇ ਇਹਦਾ ਗੇਮਾਂ ਨਾਲ ਤਾਂ ਡਰੱਗ ਤੋਂ ਪਿੱਛੇ ਹੋਣ। ਜੋ ਸਿਆਣਿਆਂ ਦਾ ਕਹਿਣਾ, ਜੇ ਆਪਣਾ ਤੁਹਾਡਾ ਮਨ ਵਧੀਆ ਹੋਊਗਾ, ਤਨ ਵਧੀਆ ਹੋਊਗਾ ਤੇ ਤੁਸੀਂ ਸੋਚੋਗੇ ਵਧੀਆ, ਚੰਗੇ ਪਾਸੇ ਜਾਓਗੇ, ਚੰਗਾ ਡਿਸੀਜਨ ਮੇਕਿੰਗ ਹੋਊਗਾ ਤੇ ਫਿਰ ਰਲ ਕੇ ਖੇਲੋਗੇ, ਕੋਆਪਰੇਸ਼ਨ ਕਰੋਗੇ ਇੱਕ ਦੂਜੇ ਨਾਲ। ਇਹ ਜਿਹੜੀ ਟੀਮ ਹੈ, ਇਹ ਵੀ ਟੀਮ ਵਰਕ ਆ। ਇਹਦੇ ਨਾਲ ਸਾਡੀ ਸੋਸਾਇਟੀ ਦੀ ਬਿਲਡ ਅਪ ਵਧੀਆ ਹੋਊ।
ਫਿਰ ਮੇਰੇ ਮਿੱਤਰੋ, ਫਿਰ ਵੀ ਹੈ ਜਿੱਥੇ ਨਵੇਂ ਖਿਡਾਰੀਆਂ ਨੂੰ ਵੱਡਾ ਮੇਰੇ ਮਿੱਤਰੋ, ਆਹ ਵੇਖ ਲੈ ਭਾਈ ਫਿਰ ਰੇਡ।
ਹਰ ਸਾਲ ਦੀ ਤਰ੍ਹਾਂ ਇਸ ਵਾਰੀ ਵੀ ਛੇਵਾਂ ਟੂਰਨਾਮੈਂਟ ਹੋਇਆ, ਜਿਹਦੇ ਵਿੱਚ ਸਾਰੇ ਸਾਡੇ ਸੱਜਣ ਭਰਾ ਸਾਰੇ ਯੂਰਪ ਤੋਂ, ਨਿਊਜ਼ੀਲੈਂਡ, ਆਸਟ੍ਰੇਲੀਆ, ਅਮਰੀਕਾ, ਕੈਨੇਡਾ ਤੋਂ ਸਾਰੇ ਪਹੁੰਚੇ ਆ ਤੇ ਬਹੁਤ ਸ਼ਾਨਦਾਰ ਟੂਰਨਾਮੈਂਟ ਆ। ਸਾਰੇ ਭਰਾਵਾਂ ਦਾ ਅਸੀਂ ਬਹੁਤ ਬਹੁਤ thank you ਕਰਦੇ ਆ ਤੇ ਜਿੰਨੇ ਵੀ ਸਾਡੇ ਭਰਾ ਆਏ ਆ, ਮਹਾਰਾਜ ਚੜ੍ਹਦੀ ਕਲਾ ਰੱਖੇ ਜੀ। ਇਨਾਮ ਜਿਹੜਾ ਹੈਗਾ ਆ 2 ਲੱਖ ਰੁਪਈਆ, ਸੈਕੰਡ ਇਨਾਮ 1.5 ਲੱਖ ਰੁਪਈਆ ਤੇ ਬੈਸਟ ਰੇਡਰ ਨੂੰ ਤਾਂ ਬੈਸਟ ਸਟਾਪਰ ਨੂੰ ਝੋਟੀਆਂ ਦਿੱਤੀਆਂ ਜਾਣਗੀਆਂ। ਤੇ ਬਾਕੀ ਜਿਹੜੇ ਆਪਣਾ ਸਾਡਾ ਭਰਾ ਲੈਂਬਰ ਜਿਹੜਾ ਕੈਨੇਡਾ ਵਾਲਾ, ਉਹਨੂੰ ਸਪੈਸ਼ਲ ਸਨਮਾਨਿਤ ਕੀਤਾ ਜਾਊਗਾ ਬੁਲਟ ਮੋਟਰਸਾਈਕਲ। ਸਾਡੇ ਪਹਿਲਾਂ ਜਦੋਂ ਅਸੀਂ, ਜਾਣੀ ਕਿ ਸਾਡੇ ਜਿੱਦਾਂ ਬਜ਼ੁਰਗ ਪਹਿਲਾਂ ਕਬੱਡੀ ਖੇਡਦੇ ਹੁੰਦੇ, ਫੁੱਟਬਾਲ ਖੇਡਦੇ ਹੁੰਦੇ ਸੀ, ਉਦੋਂ ਬਾਅਦ ਅਸੀਂ ਖੇਡਣਾ ਸ਼ੁਰੂ ਕੀਤਾ। ਸਾਡੇ ਵੀ ਉਤਸ਼ਾਹ ਬਹੁਤ ਸੀਗਾ। ਬਾਅਦ ਜਿਹੜੇ ਹੁਣ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜੇ ਆਉਣ ਵਾਲੀ ਯੰਗਸਟਰ ਆ, ਬੱਚੇ ਆ, ਉਹ ਆਪਣੇ ਸਪੋਰਟਸ ਨੂੰ ਪਿਆਰ ਕਰਨ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਨਸ਼ਾ ਆ ਉਸ ਤੋਂ ਦੂਰ ਰਹਿਣ ਤੇ ਸਾਰੇ ਪਿੰਡ ਦਾ ਆਪਣੇ ਦਾ ਨਾਂ ਰੋਸ਼ਨ ਕਰਨ। ਵੀਰਾਂ ਦਾ ਬਹੁਤ ਸਹਿਯੋਗ ਮਿਲ ਰਿਹਾ। ਸਾਡੇ ਭਰਾ ਜਿੱਦਾਂ ਮੇਰੇ ਨਾਲ ਵੀ, ਅਸੀਂ 10 ਜਣੇ ਜਰਮਨ ਤੋਂ ਆਏ ਆ। ਉਹਦੇ ਵਿੱਚ ਸਾਡੇ ਉੱਥੇ ਵੀ ਜਿਹੜੀ ਕਲੱਬ ਆ ਸਾਂਝਾ ਸਪੋਰਟਸ ਕਲੱਬ, ਉਹਦਾ ਪ੍ਰਧਾਨ ਸੰਦੀਪ ਸੰਧੂ ਆ। ਉਹਦੇ ਨਾਲ ਸਾਡੇ ਨਾਲ ਜਿਹੜਾ ਸੈਕਟਰੀ ਆ ਉਹ ਜੀਰ ਸਾਹਿਬ ਆ, ਵੀਰਾ ਆ, ਦਰਸ਼ਨ ਆ, ਢਿੱਲੋਂ ਆ ਤੇ ਬੱਬਾ ਸਿੰਘ ਗਿੱਲ ਆ, ਰਾਜ ਘੇੜਾ ਆ ਤੇ ਬਾਕੀ ਦੀਪਾ ਸੰਧੂ ਆ, ਪੰਮਾ ਲਿੱਦੜ ਆ, ਸਾਰੇ ਭਰਾ ਸਾਡੇ ਨਾਲ ਆਏ ਆ। ਇਹਨਾਂ ਦਾ ਅਸੀਂ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਆ।
ਸਾਰਿਆਂ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅਸੀਂ ਬਹੁਤ thank you ਆ ਭਾਈ ਹੋਣਾਂ ਭਲਵਾਨ ਜੀ ਦਾ ਕਰਦੇ ਆ, ਸਾਨੂੰ ਜਰਮਨ ਤੋਂ 10 ਜਣਿਆਂ ਲਈ ਟੂਰਨਾਮੈਂਟ ਪਿੰਡ ਬੋਲੀਨਾ ਚ ਕਰਨ ਦੇ। ਅਸੀਂ ਸਾਰੇ ਉਤਸ਼ਾਹ ਨਾਲ ਵੱਧ ਚੜ੍ਹ ਕੇ ਇੱਥੇ ਪਹੁੰਚੇ ਆ। ਅਸੀਂ ਕੋਸ਼ਿਸ਼ ਕਰਦੇ ਆ ਕਬੱਡੀ ਟੂਰਨਾਮੈਂਟ ਨੂੰ ਹੋਰ ਵੀ ਵਧੀਆ ਬਣਾਉਣ ਦੀ ਤੇ ਯੰਗ ਜਨਰੇਸ਼ਨ ਮੁੰਡਿਆਂ ਨੂੰ ਕੋਈ ਸੇਧ ਮਿਲੇ, ਵਧੀਆ ਸਪੋਰਟ ਕਰਨ ਦੇ ਕਬੱਡੀ ਖੇਡਣ। ਜੀ ਅਸੀਂ thank you ਭਾਜੀ। ਉਤਸ਼ਾਹ ਦਿੰਦੇ ਆ। ਅਸੀਂ ਖੁਦ ਜਰਮਨੀ ਵਿੱਚ ਸਾਡਾ ਕਲੱਬ ਹੈ, ਅਸੀਂ ਹਰ ਸਾਲ ਟੂਰਨਾਮੈਂਟ ਕਰਾਉਂਦੇ ਆ ਫਰੈਂਕਫਰਟ ਵਿੱਚ ਤੇ ਅਸੀਂ ਇੱਥੋਂ ਪਲੇਅਰ ਚੁਣ ਕੇ ਹੁਣ ਲੈ ਕੇ ਵੀ ਜਾਣੇ ਆ ਨਾਲ ਜਾਂ ਇਸ ਸਾਲ ਦੇ ਮੇਲੇ ਵਿੱਚ ਤੇ ਟੂਰਨਾਮੈਂਟ ਵਾਸਤੇ।
ਅੱਜ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਬਲੀਨਾ ਦਾ ਛੇਵਾਂ ਟੂਰਨਾ ਕਬੱਡੀ ਕੱਪ ਆ, ਇਹ ਬਹੁਤ ਫੇਮਸ ਆ। ਇੱਥੇ ਜਿਹੜੇ NRI ਵੀਰਾਂ ਦਾ ਬਹੁਤ ਸਹਿਯੋਗ ਆ ਔਰ NRI ਵੀਰ ਬਹੁਤ ਵਧੀਆ ਸਹਿਯੋਗ ਦਿੰਦੇ। ਇੱਥੇ ਤਿਲਕਰਾਜ ਜੀ, ਪੰਮੀ ਬਲੀਨਾ ਤੇ ਹੋਰ ਇਹਨਾਂ ਦੇ ਨਾਲ ਸਹਿਯੋਗੀ ਆ। ਇਹ ਜਿਹੜਾ ਟੂਰਨਾਮੈਂਟ ਕਰਵਾਇਆ ਜਾਂਦਾ, ਇਹ ਸਿਰਫ ਨਵੀਂ ਜਨਰੇਸ਼ਨ ਨੂੰ ਦੱਸਣ ਵਾਸਤੇ ਕਿ ਇੱਥੇ ਨਸ਼ਿਆਂ ਤੋਂ ਰਹਿਤ ਹੋ ਕੇ, ਨਸ਼ਿਆਂ ਤੋਂ ਦੂਰ ਰਹੋ, ਨਵੇਂ ਪਲੇਅਰ ਬਣਨੇ ਚਾਹੀਦੇ ਆ, ਪਿੰਡ ਦਾ ਨਾਮ ਉੱਚਾ ਹੋਣਾ ਚਾਹੀਦਾ ਤੇ ਇਹ ਜਿਹੜਾ ਟੂਰਨਾਮੈਂਟ ਇਸ ਕਰਕੇ ਕਰਵਾਇਆ ਜਾਂਦਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਅੱਜ ਦੂਜਾ ਕਬੱਡੀ ਮੈਚ ਹੈ ਇੱਥੇ ਬਲੀਨਾ ਵਿੱਚ। ਪਹਿਲਾ ਕਬੱਡੀ ਮੈਚ ਮੈਂ ਪ੍ਰੋਫੈਸਰ ਬਲੀਨਾ ਸਾਹਿਬ ਨਾਲ ਦੇਖਿਆ ਸੀਗਾ। ਅੱਜ ਮੇਰਾ ਦੋਸਤ ਫਰੈਂਕਫਰਟ ਭਲਵਾਨ ਜੀ ਆਏ ਨੇ, ਤੇ ਸਾਡੇ ਵਿਲੇਜ ਕਬੱਡੀ ਪ੍ਰਮੋਟਰ ਆਏ ਫਰੈਂਕਫਰਟ ਤੋਂ, ਉਹਨਾਂ ਦਾ ਦੇਖਣ ਦਾ ਮੌਕਾ ਮਿਲਿਆ, ਬਹੁਤ ਵਧੀਆ ਲੱਗਾ। ਤੇ ਮੈਂ ਬਲੀਨਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ, ਬਹੁਤ ਵਧੀਆ ਮੈਚ ਕਰਾ ਰਹੇ ਨੇ ਤੇ ਬਹੁਤ ਸੋਹਣੇ ਇਨਾਮ ਰੱਖੇ ਨੇ ਤੇ ਸਾਰੇ ਐਨਆਰਆਈ ਵੀਰ ਸਾਰੇ ਦੇ ਸਹਿਯੋਗ ਨਾਲ ਹੋ ਰਿਹਾ ਜੀ ਇਹ। Thank you ਤੁਹਾਡਾ ਬਹੁਤ ਬਹੁਤ। ਠੀਕ ਹੈ ਜੀ, thank you.
Punjab ਦੇ ਪਿੰਡਾਂ ਦਾ ਬਹੁਤ ਵਧੀਆ ਉਪਰਾਲਾ ਜੀ, ਔਰ ਹੋਣਾ ਵੀ ਚਾਹੀਦਾ ਹੈ ਤਾਂ ਕਿ ਨੌਜਵਾਨ ਪੀੜ੍ਹੀ ਨੂੰ ਨਸ਼ੇ ਤੋਂ ਬਚਾਇਆ ਜਾ ਸਕੇ। ਬਾਹਰ ਦੇਸ਼ਾਂ ਵਿਦੇਸ਼ਾਂ ਦੇ ਵੀ ਮੋਬਾਈਲ ਤੇ ਜਾਂ ਟੂਰਨਾਮੈਂਟ ਦੇਖਦੇ ਆ ਆਪਣੇ ਸੋਸ਼ਲ ਮੀਡੀਆ ਤੇ। ਸਾਡੇ ਜਿੱਥੇ ਵੀ ਐਨਆਰਆਈ ਪੰਜਾਬੀ ਵੀਰ ਬੈਠੇ ਨੇ, ਉਹ ਬਾਹਰ ਵੀ ਉਪਰਾਲਾ ਕਰਦੇ ਆ, ਜੋ ਕਿ ਬਹੁਤ ਵਧੀਆ ਚੀਜ਼ ਹੈ।
ਵੱਡੀ ਸ਼ਖਸੀਅਤ ਆ ਲਹਿੰਬਰ ਸਿੰਘ ਜੀ ਬਲੀਨਾ, ਉਹ ਵੀ ਪਹੁੰਚੇ ਹੋਏ ਆ, ਕਿਉਂਕਿ ਮੇਰੇ ਵੀਰੋ ਸਾਡੇ ਐਨਆਰਆਈ ਭਰਾ ਜਦੋਂ ਪਿੰਡ ਆਪਣੇ 'ਚ ਖੇਡ ਮੇਲਾ ਕਰਵਾਉਂਦੇ ਆ, ਸਾਰੇ ਹੀ ਆਪੋ ਆਪਣੇ ਜਿਹੜਾ ਉਸ ਸਮੇਂ ਦੀ ਸੈਟਿੰਗ ਕਰਕੇ ਵਿਦੇਸ਼ਾਂ ਤੋਂ ਫਿਰ ਪੰਜਾਬ ਆਉਂਦੇ ਆ ਤੇ ਰਲ ਮਿਲ ਕੇ ਸਾਰੇ ਇਹ ਖੇਡ ਮੇਲੇ ਕਰਵਾਉਂਦੇ ਆ। ਐਨਆਰਆਈ ਵੀਰਾਂ ਦਾ, ਜਿਨ੍ਹਾਂ ਨੇ ਆਪਣੀਆਂ ਨੇਕ ਕਮਾਈਆਂ ਚੋਂ ਦਸਵੰਧ ਕੱਢ ਕੇ ਇਸ ਖੇਡ ਮੇਲੇ 'ਚ ਵੱਡੇ ਹਿੱਸੇ ਪਾਏ ਆ, ਉਹਨਾਂ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। ਅਗਲਾ ਮੈਚ ਵੀ ਤਗੜਾ ਖੇਡਿਆ ਜਾਊ। ਦਿਲਸ਼ਾਨ, ਦੱਸੀਂ ਅਗਲਾ ਮੈਚ ਕਿਹੜੀਆਂ ਕਿਹੜੀਆਂ ਟੀਮਾਂ ਦੇ ਦਰਮਿਆਨ ਆ? ਚੌਥਾ।
ਰੈਡੀ ਹੋ ਜਾਣ ਜੀ, ਅਗਲਾ ਮੈਚ ਜਿਹੜਾ ਖੇਡਿਆ ਜਾਵੇਗਾ।
ਕੌਣ ਜੱਫਾ ਲਾਵੇਗਾ? ਹੁਣ ਮੈਂ ਬੇਨਤੀ ਕਰਾਂਗਾ ਕਿ ਹੁਣ ਆਪਾਂ ਹਜ਼ਾਰ ਸਿਰਾ ਹੀ ਹੋਣਾ ਹੈ। ਲਾਓ ਜੱਫਾ ਨੌਜਵਾਨੋ। ਦੁੱਗਲ ਵਾਲਾ, ਦੁੱਗਲ ਵਾਲਾ ਤੇ ਪਰਲੇ ਪਾਸੇ ਨੌਜਵਾਨ ਨੇ ਫੜਿਆ ਹੋਇਆ ਗੁੱਟ। ਕੋਈ ਮਾਰੇ ਕੈਂਚੀ, ਫੜੇ ਕੋਈ ਗੁੱਟ ਕਬੱਡੀ ਲਈ। ਪੰਜਾਬੀ ਮਾਵਾਂ ਜੰਮਦੀਆਂ ਰਹਿੰਦੀਆਂ ਪੁੱਤ ਕਬੱਡੀ ਲਈ। ਪੰਜਾਬੀ ਮਾਵਾਂ ਜੰਮਦੀਆਂ ਰਹਿੰਦੀਆਂ ਪੁੱਤ ਕਬੱਡੀ ਲਈ। ਪੁਆਇੰਟ ਜਾਫੀ ਦੇ ਖਾਤੇ ਦੇ ਵਿੱਚ ਜੁੜਦਾ ਹੋਇਆ।
ਬੜਾ ਚੋਟੀ ਦਾ ਮੁਕਾਬਲਾ ਇਸ ਵੇਲੇ ਕਹਿੰਦੇ ਖੇਡਿਆ ਜਾ ਰਿਹਾ ਦੋਨੋਂ ਟੀਮਾਂ ਦੇ ਦਰਮਿਆਨ। ਔਰ ਅਗਲੀ ਹੁਣ ਚਾਰ ਖਿਡਾਰੀਆਂ ਦੇ ਵਿੱਚੋਂ ਰਾਣੇ ਢੰਡ ਵਰਗੇ ਕਿਹੜਾ ਭੱਜਦਾ ਸਟਿੱਕ ਵਿੱਚ, ਇਹ ਤੇ ਸਮੇਂ ਦੇ ਫੈਸਲੇ ਹੋ ਜਾਣੇ ਆ। ਹਾਂ, ਇੱਕ ਨੰਬਰ ਤੋਂ ਬਹੁਤ ਸੋਹਣੀ ਟਰਾਈ ਕੀਤੀ ਨੌਜਵਾਨ। ਇਸ ਵੇਲੇ ਕਹਿੰਦੇ ਵੀ ਚੋਟੀ ਦਾ ਜੱਫਾ ਲਾ ਕੇ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਆਹ ਦੁੱਲਾ ਮੱਖੀ ਵਾਲਾ ਕਿ ਰਾਹ ਦੇ ਵਿੱਚ ਬੈਠੀ ਹੋਣੀ ਬੋਲੀ ਆਣ ਕੇ। ਆਹ ਦੁੱਲਾ।
ਧੰਨਵਾਦ ਹੈ ਦੀਪੂ ਮਨਾਰ, ਸਾਡਾ ਵੀਰ ਅਮਨ ਡੋਗਰ।
ਨਾਲ ਸਾਡੇ ਜੋ ਮੱਲਾ ਪ੍ਰਧਾਨ ਤਲਵੰਡੀ ਵਾਲਾ ਤੇ ਨਾਲ ਸਾਡਾ ਭਰਾ ਗਗਨ ਵਰਗੇ ਕਹਿੰਦੇ ਆਏ ਹੋਏ ਆ, ਸਾਡੇ ਵੀਰ ਜੱਗੂ ਵਰਗੇ ਸਾਗਰ ਕਹਿੰਦੇ ਆਪਣੀ ਟੀਮ ਦੇ ਵਿੱਚ ਉੜਦੀ ਹੋਈ ਧੂੜ ਦੇ ਵਿੱਚੋਂ ਇਸ ਵੇਲੇ ਤਰਲੋਕ ਸਿੰਘ ਮੱਲੀ ਸਾਡਾ ਇਸ਼ਾਰਾ।
ਆਇਆ ਅਮਨ ਖੱਤਰੀ ਹਰਿਆਣੇ ਵਾਲਾ, ਲੱਤਾਂ ਰਹਿ ਗਈਆਂ ਪਾਕਿਸਤਾਨ 'ਚ, ਸਿਰ ਦੇਤਾ ਹਰਿਆਣੇ ਨੂੰ, ਨਕਸ਼ੇ ਉੱਤੇ ਦੇਖ ਰੋਕਿਆ। ਇਸ ਜੱਫਾ ਅਮਰਤ ਦੁੱਗਾ, 1600-1600 ਡਾਲਰ ਦਾ ਜੱਫਾ। ਆਕਲੈਂਡ ਤੋਂ ਬਲਜੀਤ ਸਿੰਘ ਜੀ ਵਿਰਕ, ਮੁੱਖ ਬੁਲਾਰੇ ਸੁਪਰੀਮ ਸਿੱਖ ਸੁਸਾਇਟੀ, ਉਹਨਾਂ ਦਾ ਧੰਨਵਾਦ। ਭਿੰਦਰ ਪਾਸਾ ਦੇ ਨਾਲ ਹਰਜੀਤ ਰਾਏ, ਕਸ਼ਮੀਰ ਸਿੰਘ ਜੀ ਹੇਅਰ, ਉਧਰ ਭਿੰਦਰ
ਖੇਡ ਰਹੀ ਹੈ ਜਿੱਥੇ ਨਵੇਂ ਖਿਡਾਰੀਆਂ ਨੂੰ ਵੱਡਾ ਮੇਰੇ ਮਿੱਤਰੋ, ਆਹ ਵੇਖ ਲੈ ਭਾਈ, ਫਿਰ ਰੇਡ ਆਹ ਕਰਾਉਂਦਾ ਬੱਲੇ ਬੱਲੇ।
ਲਓ ਖੇਡ ਮੈਦਾਨ ਦੇ ਵਿੱਚ ਇਸ ਵੇਲੇ ਬਿੱਲਾ ਕਬੱਡੀ ਪਾਉਣ ਲਈ ਕਹਿੰਦੇ ਆਹ ਤਿਆਰ ਬਰ ਤਿਆਰ ਹੈ। ਕਹਿੰਦੇ ਇਹਦੇ ਵਿੱਚ ਚਾਰ ਜਾਫੀ, ਫਿਰ ਕਹਿੰਦੇ ਚਾਰਾਂ ਦੇ ਵਿੱਚ ਕਰੀ ਹੈ ਗੱਭਰੂ ਨੇ ਕੋਸ਼ਿਸ਼, ਔਰ ਨੰਬਰ ਜਿਹੜਾ ਰੇਡਰ ਦਾ, ਨੰਬਰ ਕਹਿੰਦੇ ਧਾਵੀ ਦਾ। ਲਓ ਇੰਦਰਜੀਤ ਕਬੱਡੀ ਪਾਉਣ ਲਈ ਕਹਿੰਦੇ ਤਿਆਰ।
ਫੈਡਰੇਸ਼ਨ ਦੇ ਲਈ ਉਹ ਭਰਾਵਾਂ ਦਾ ਧੰਨਵਾਦ ਹੈ, ਲੱਖੇ ਮੁਲਤਾਨੀ ਹੋਣਾਂ ਦਾ, ਜੱਗੇ ਦਿਓਲ ਹੋਣਾਂ ਦਾ, ਇੰਦਰਜੀਤ ਜੋਸਣ ਹੋਣਾਂ ਦਾ, ਜਿੰਦਰ ਵਿਰਕ ਹੋਣਾਂ ਦਾ ਫਰਾਂਸ ਤੋਂ ਵੱਡਾ ਰੋਲ ਆ ਮੇਰੇ ਮਿੱਤਰੋ। ਸਾਰੇ ਭਰਾਵਾਂ ਦਾ, ਯਾਰ ਮਿੱਤਰਾਂ ਦਾ ਧੰਨਵਾਦ ਹੈ। ਆ ਭਾਈ ਫਿਰ ਰੇਡ ਸੁਣਿਆ ਕਰੀ ਗੱਲ।
ਲਓ ਖੇਡ ਮੈਦਾਨ ਦੇ ਵਿੱਚ ਫਿਰ ਆਹ ਗੱਭਰੂ ਨੇ ਪਾਈ ਹੈ ਕਬੱਡੀ ਮੇਰੇ ਵੀਰੋ। ਇਧਰ ਚਾਰ ਜਾਫੀਆਂ ਦੇ, ਉਹ ਕਿਹੜਾ ਬੱਲੇ ਬੱਲੇ ਕਰਾਊਗਾ। ਦਰਸ਼ਕ ਵੀਰੋ, ਇੱਕ ਵਾਰੀ ਸਰਦਾਰ ਦੀ ਕਬੱਡੀ ਤੇ ਬੋਲ ਵੱਡੇ ਬਾਈ ਦੇ।
ਨਾਲ ਸਿੰਘ ਸਰਦਾਰ ਕਿ ਸਿੰਘ ਮਾਰਦੇ ਠੋਕਰ ਤਖਤਾਂ ਤਾਜਿਆਂ ਨੂੰ, ਨਾ ਫੜ ਕਮਲੀਏ ਨਾ ਫੜ ਉੜਦੇ ਬਾਜ਼ਾਂ ਨੂੰ। ਆਓ ਅਵਤਾਰ ਸਲੇਮਗੜ੍ਹ ਵਾਲਾ ਧਰਾਣੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਆ ਭਾਈ ਫਿਰ ਰੇਡ ਗੋਗੋ ਰਾਏ ਧਰਾਣੇ ਵਾਲਾ, ਅਮਲਾ ਭੂੰਦੜ ਵਾਲਾ। ਐਨ ਕਹਿੰਦੇ ਸਿਰੇ ਦਾ ਮੇਲਾ ਹੈ, ਸਿਰੇ ਦੇ ਖਿਡਾਰੀ ਹੈ ਤੇ ਕਹਿੰਦੇ ਸਿਰੇ ਦੇ ਪ੍ਰਮੋਟਰ ਆਏ ਦੇ ਮੇਲੇ ਤੇ ਹੁੰਦਾ ਹੈ, ਪਰ ਜਿਹੜੇ ਨਵਿਆਂ ਨੂੰ ਮੌਕਾ ਦਿੰਦੇ ਆ, ਉਹਨਾਂ ਦਾ ਨਾਂ ਵੀ ਕਹਿੰਦੇ ਪਹਿਲ ਦੇ ਆਧਾਰ ਤੇ ਬੋਲਿਆ ਜਾਵੇਗਾ ਮੇਰੇ ਮਿੱਤਰੋ। ਆਹ ਸਾਹਮਣੇ ਪਈ ਫਿਰ ਰੇਡ, ਬੁੱਗਾ ਘਰਿਆਲੇ ਵਾਲਾ ਇਸ ਸਮੇਂ ਕਬੱਡੀ ਕਬੱਡੀ ਕਰ ਰਿਹਾ ਹੈ। ਬੁੱਗਾ ਘਰਿਆਲੇ ਵਾਲਾ ਤਗੜਾ ਨੰਬਰ ਜੋੜ ਰਿਹਾ ਹੈ।
ਕਬੱਡੀ ਪਈ ਹੈ ਇਹ।
ਟਾਵਰ ਤਗੜਾ ਜੱਫਾ ਲਾ ਗਏ ਮੇਰੇ ਵੀਰੋ। ਉਧਰ ਸਾਡੇ ਸਾਬੀ ਬਲੀਨਾ ਜੀ, ਉਧਰ ਬਬਲੂ, ਕਿਉਂਕਿ ਨਿਊਜ਼ੀਲੈਂਡ ਦੇ ਵਿੱਚ ਹਰ ਸਾਲ ਨਵੇਂ ਖਿਡਾਰੀ ਜਿਹੜੇ ਖੇਡਦੇ ਆ। ਆਓ ਬੋਲ ਗੱਭਰੂ ਕਰਾਉਂਦਾ ਬੱਲੇ ਬੱਲੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਯੂਕੇ ਤੋਂ, ਸਾਡੇ ਭਾਈ ਸਾਹਿਬ ਪੰਮਾ ਸਾਹਿਬ ਸਾਨੂੰ ਇੱਥੇ ਲੈ ਕੇ ਆਏ ਆ, ਆਹ ਦੇਖਣ ਵਾਸਤੇ ਬਲੀਨਾ ਦੋਆਬਾ ਜਲੰਧਰ ਅਸੀਂ ਆਏ ਆ। ਹਰੇਕ ਸਾਲ ਲੱਗਦਾ ਆ। ਅਸੀਂ ਹੁਣ ਆਏ ਆ, ਮੌਸਮ ਵਧੀਆ ਆ, ਇੱਥੇ ਲੱਗੇ ਹੋਏ ਆ ਤਕੜੇ ਤਕੜੇ ਆਪਣੇ ਬੰਦੇ। ਮੈਨੂੰ ਬਹੁਤ ਵਧੀਆ ਲੱਗਦਾ ਆ, ਆਹ ਸਾਡੇ ਬੰਦੇ ਲੱਗੇ ਹੋਏ ਏਦਾਂ ਐਕਸਰਸਾਈਜ਼ ਕਰਦੇ ਆ। ਏਦਾਂ ਸਾਰੇ ਨਿਆਣਿਆਂ ਨੂੰ ਦੇਖਣਾ ਚਾਹੀਦਾ ਆ, ਉਹ ਵੀ ਲੱਗੇ, ਐਕਸਰਸਾਈਜ਼ ਕਰਿਓ ਤੁਸੀਂ, ਨਸ਼ੇ ਤੋਂ ਦੂਰ ਰਹੋ ਤੁਸੀਂ, ਠੀਕ ਹੈ? ਉਹੀ ਬਹੁਤ ਵਧੀਆ ਲੱਗਦਾ ਨਾ, ਸਾਰੇ ਇਕੱਠੇ ਹੋਏ ਵਾ।
ਕਬੱਡੀ ਜਿਹੜੀ ਆ ਪਹਿਲੀ ਸੀਗੀ, ਉਹ ਕੁਛ ਸਾਡੇ ਜਿਹੜੇ ਬੰਦੇ ਪਹਿਲਾਂ ਦੇਖਦੇ ਸੀ ਜਾਂ ਸੁਣਦੇ ਸੀ ਜਾਂ ਖੇਡਦੇ ਆ, ਉਹ ਲਾਈਵ ਨਹੀਂ ਸੀ ਆਉਂਦਾ ਤੇ ਉਸ ਟਾਈਮ ਥੋੜ੍ਹਾ ਜਿਹਾ ਪੈਸੇ ਪੱਖੋਂ ਵੀ ਕਈ ਲੋਕ ਕਬੱਡੀ ਖੇਡਦੇ ਪਰ ਜ਼ਿਆਦਾ ਨਹੀਂ ਖੇਡ ਸਕੇ।
ਲਾਈਵ ਨਹੀਂ ਸੀ।
ਪਰ ਹੁਣ ਕਬੱਡੀ ਸਾਡੀ ਲੱਖਾਂ ਕਰੋੜਾਂ ਦੀ ਹੋ ਗਈ। ਇਸ ਕਰਕੇ ਬਹੁਤ ਜ਼ਿਆਦਾ ਐਕਸਾਈਟਡ ਆ ਸਾਡੇ ਮੁੰਡੇ ਕਬੱਡੀ ਖੇਡਣ ਨੂੰ, ਇਸ ਪਾਸੇ ਨੂੰ ਆ ਰਹੇ ਆ ਤੇ ਪੁਰਾਣੇ ਤੋਂ ਥੋੜ੍ਹਾ ਜਿਹਾ ਹਟ ਕੇ ਹੋ ਗਿਆ ਹੈ। ਤੇ ਸਾਨੂੰ ਸਾਰਿਆਂ ਨੂੰ ਚਾਹੀਦਾ ਕਿ ਇਹਨੂੰ ਜ਼ਿਆਦਾ ਹੋਰ ਉਤਸ਼ਾਹ ਦੇਣਾ ਚਾਹੀਦਾ।
ਇਹਦਾ ਮੈਂ 4 ਸਾਲ ਇੱਥੇ ਰਿਹਾ। ਅਸੀਂ ਖਬਰ ਦੇਖਦੇ ਆ, ਸੁਣਦੇ ਆ ਯੂਕੇ 'ਚ ਇੱਥੇ ਕੀ ਹਾਲਤ ਹੋਇਆ ਹੈ ਨਸ਼ੇ ਦਾ ਪ੍ਰੋਬਲਮ।
ਮੈਂ ਇੰਨਾ ਹੀ ਕਹਿਣਾ ਆ, ਤੁਸੀਂ ਹੁਣ ਐਕਸਰਸਾਈਜ਼ ਕਰੋ। ਮੈਂ ਹੁਣ 47 ਸਾਲ, 47 ਈਅਰ ਦਾ ਆ, ਹਨਾ? ਅਸੀਂ ਵੀ ਐਕਸਰਸਾਈਜ਼ ਕਰ ਸਕਦੇ ਆ, ਅਸੀਂ ਕੁਸ਼ਤੀ ਕਰਦੇ ਆ, ਅਸੀਂ ਬਾਕਸਿੰਗ ਕਰ ਸਕਦੇ ਆ। ਸਾਡਾ ਯੂਥ ਉਹ ਵੀ ਕਰ ਹੀ ਸਕਦੇ। ਫਿਰ ਤੁਸੀਂ ਨਸ਼ੇ ਦੂਰ ਰਹੋ, ਆਪਣੇ ਐਲਡਰ ਨੂੰ ਰਿਸਪੈਕਟ ਕਰੋ, ਕਮਿਊਨਿਟੀ ਬਣਾਓ, ਬਟ ਤਕੜੇ ਇੱਥੇ ਵੀ ਹੋ, ਇੱਥੇ ਵੀ ਹੋ। ਕ੍ਰਿਕਟ ਖੇਲੋ, ਬਾਕਸਿੰਗ ਕਰੋ, ਕੁਸ਼ਤੀਆਂ ਕਰੋ, ਕੁਛ ਤਾਂ ਕਰੋ, ਵਿਹਲੇ ਨਾ ਬੈਠੋ। ਹਾਂਜੀ।
ਨਵੇਂ ਖਿਡਾਰੀ ਜਿਹੜੇ ਖੇਡਦੇ ਆ, ਆਓ ਦੇਖਦੇ ਗੱਭਰੂ।
ਬਲੇਨਾ ਦੀ ਧਰਤੀ ਤੇ ਜੋ ਨਾਰਥ ਇੰਡੀਆ ਕਬੱਡੀ ਦਾ ਕੱਪ ਹੋ ਰਿਹਾ, ਕਾਫੀ ਸੰਗਤਾਂ ਦਾ ਵੱਡਾ ਹਜੂਮ ਆ ਇੱਥੇ ਤੇ ਬਹੁਤ ਅੱਛੇ ਖਿਡਾਰੀ ਜਿਹੜੇ ਪਾਰਟੀਸਪੇਟ ਕਰ ਰਹੇ ਆ ਤੇ ਬੜਾ ਆਨੰਦ ਆ ਰਿਹਾ। ਤੇ ਇਸ ਤੋਂ ਬਾਅਦ ਜੋ ਸੇਮ ਫੈਡਰੇਸ਼ਨ ਦਾ ਕਬੱਡੀ ਕੱਪ ਆ, ਉਹ 15 ਤਰੀਕ ਨੂੰ ਪਿੰਡ ਘੁੰਮਣਾ ਵਿਖੇ ਨਾਰਥ ਇੰਡੀਆ ਕਬੱਡੀ ਦਾ ਕੱਪ ਜਿਹੜਾ ਇਹਨਾਂ ਦਾ ਸੇਮ ਉੱਥੇ ਕਰਵਾਇਆ ਜਾ ਰਿਹਾ। ਮੈਂ ਅਪੀਲ ਕਰਦਾ ਸਾਰੀ ਸੰਗਤ ਨੂੰ, ਹੁੰਮ ਹੁਮਾ ਕੇ ਰੌਣਕ ਨੂੰ ਵਧਾਓ ਤੇ ਕਬੱਡੀ ਦਾ ਆਨੰਦ ਮਾਣੋ। ਇਹ ਜਿਹੜਾ ਟੂਰਨਾਮੈਂਟ ਦਾ ਪ੍ਰਬੰਧ ਆ, ਬਹੁਤ ਵਧੀਆ ਕੀਤਾ, ਬੜਾ ਸੁਚੱਜਾ ਪ੍ਰਬੰਧ ਹੈ, ਬਹੁਤ ਹੀ ਜ਼ਿਆਦਾ ਵਧੀਆ। ਫਾਲਤੂ ਬੰਦੇ ਅੰਦਰ ਨਹੀਂ ਜਾਂਦੇ ਤੇ ਖਾਣ ਪੀਣ ਦਾ ਵਧੀਆ ਪ੍ਰਬੰਧ ਕੀਤਾ ਹੋਇਆ, ਲੰਗਰ ਪਾਣੀ ਖੁੱਲ੍ਹਾ ਚੱਲਦਾ ਇੱਥੇ ਹੈਗਾ ਤੇ ਅੱਛਾ ਲੱਗਾ ਸਾਰਾ ਕੁਛ। ਇਹ ਤਿਆਗੋ, ਇਸ ਵੇਲੇ ਕਬੱਡੀ ਦੀ ਗੇਮ ਦੇ ਵਿੱਚ ਬਹੁਤ ਜ਼ਿਆਦਾ ਪੈਸਾ ਬਣਦਾ, ਸਟਾਰ ਖਿਡਾਰੀ ਕਰੋੜ ਕਰੋੜ ਰੁਪਇਆ ਕਮਾ ਰਹੇ ਇਸ ਵੇਲੇ। ਨੌਜਵਾਨ ਪੀੜ੍ਹੀ ਨੂੰ ਚਾਹੀਦਾ ਕਬੱਡੀ ਗੇਮਾਂ ਵੱਲ, ਕਿਸੇ ਵੀ ਖੇਡ ਵੱਲ ਆਕਰਸ਼ਿਤ ਖੇਡ ਕਰੋ, ਭਲਵਾਨ ਬਣੋ ਤੇ ਪੈਸਾ ਕਮਾਓ, ਨਸ਼ੇ ਤਿਆਗੋ। ਇਹ ਬੇਨਤੀ ਆ NRI ਭਰਾ ਵੱਲੋਂ, ਸਾਰਿਆਂ ਵੱਲੋਂ। ਪੰਜਾਬ ਦੇ ਵਾਸਤੇ ਅਸੀਂ ਆਉਂਦੇ ਹਾਂ, ਪੈਸੇ ਇੱਥੇ ਖਰਚਦੇ ਸਾਡੇ NRI। ਅਸੀਂ ਬੇਨਤੀ ਕਰਦੇ ਪੰਜਾਬ ਦੇ ਨੌਜਵਾਨ ਨੂੰ ਕਿ ਤੁਸੀਂ ਨਸ਼ੇ ਤਿਆਗੋ ਤੇ ਸਪੋਰਟਸ ਵੱਲ ਨੂੰ ਆਓ। ਧੰਨਵਾਦ।
ਸਰਦਾਰ ਕਿ ਸਿੰਘ ਮਾਰਦੇ ਠੋਕਰ ਤਖਤਾਂ ਤਾਜਿਆਂ ਨੂੰ, ਨਾ ਫੜ ਕਮਲੀਏ ਨਾ ਫੜ ਉੜਦੇ ਬਾਜਿਆਂ ਨੂੰ।
ਹਰ ਸਾਲ ਇਸ ਤਰ੍ਹਾਂ ਵੀ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਬਹੁਤ ਵਧੀਆ ਟੂਰਨਾਮੈਂਟ ਹੋਇਆ, ਸਾਰੇ ਦਰਸ਼ਕਾਂ ਨੂੰ ਬਹੁਤ ਵਧੀਆ ਲੱਗਾ ਤੇ ਸਾਰੇ ਜਿੰਨੇ ਵੀ ਭਰਾ ਸਾਡੇ ਜਰਮਨ ਤੋਂ ਆਏ ਆ, ਸਾਰਿਆਂ ਨੇ ਇੰਜੋਏ ਕੀਤਾ, ਬਹੁਤ ਵਧੀਆ ਲੱਗਾ ਸਾਰਿਆਂ ਨੂੰ। Thank you ਭਾਈ, ਮਿਹਰਬਾਨੀ। ਸਭ ਤੋਂ ਵਧੀਆ ਪ੍ਰਬੰਧ ਸਾਨੂੰ ਲੱਗਾ ਕਿ ਆਇਆਂ ਗਿਆਂ ਦੀ ਬਹੁਤ ਜ਼ਿਆਦਾ ਸੇਵਾ ਕੀਤੀ ਗਈ ਆ। ਜਿੱਦਾਂ ਵੀ ਆਏ ਆ ਸਾਰੇ NRI ਭਰਾ, ਸਾਰਿਆਂ ਨੂੰ ਸਨਮਾਨਿਤ ਕੀਤਾ ਗਿਆ, ਬਹੁਤ ਵਧੀਆ ਲੱਗਾ। ਹਾਂਜੀ।
ਜਿਹੜੇ ਨਸ਼ਿਆਂ 'ਚ ਉਲਝ ਗਏ ਨੇ ਨੌਜਵਾਨ,
ਹਾਂਜੀ, ਨਸ਼ਿਆਂ ਤੋਂ ਦੂਰ ਕੀਤੇ ਗਏ ਸਾਰੇ ਬੰਦੇ, ਜਿੱਦਾਂ ਵੀ ਹੈਗੇ ਆ, ਨੌਜਵਾਨ ਪੀੜ੍ਹੀ ਜਿਹੜੀ ਆ ਨਸ਼ਿਆਂ ਤੋਂ ਦੂਰ ਹੋ ਰਹੀ ਆ। ਇਹ ਜਿਹੜੇ ਮੇਲੇ ਹੁੰਦੇ ਆ, ਬਹੁਤ ਵਧੀਆ ਹੋ ਰਹੇ ਆ।
ਨਸ਼ਿਆਂ ਤੋਂ ਦੂਰ ਰਹੋ, ਕਬੱਡੀ ਨਾਲ ਜੁੜੋ, ਸਪੋਰਟਸ ਨਾਲ ਜੁੜੋ ਤੇ ਆਪਣਾ ਵਧੀਆ ਕਰੋ ਸਾਰੇ।
ਠੀਕ ਹੈ।
ਬਹੁਤ ਵਧੀਆ ਉਤਸ਼ਾਹ ਹੈ, ਬਹੁਤ ਵਧੀਆ ਉਤਸ਼ਾਹ।
ਕਿੱਥੋਂ ਆਏ ਹੋ ਤੁਸੀਂ?
ਮੈਂ ਜਰਮਨੀ ਤੋਂ ਆਇਆ।
ਪੰਜਾਬੀਆਂ ਦਾ ਦਿਲ ਇੱਥੇ ਵਸਿਆ।
ਪੰਜਾਬੀ ਹਰ ਜਗ੍ਹਾ ਜਿੱਥੇ ਵਸੇ ਆ ਪੰਜਾਬੀ, ਧੜੱਲੇਦਾਰ ਪੰਜਾਬੀ।
ਪੰਜਾਬੀ ਜਿੰਦਾਬਾਦ।
ਤੇ ਉਹ ਨੌਜਵਾਨ ਪੀੜ੍ਹੀ ਨੂੰ ਕੀ ਮੈਸੇਜ ਹੈ?
ਨਹੀਂ, ਨੌਜਵਾਨ ਪੀੜ੍ਹੀ ਨੂੰ ਇਹ ਆ, ਨਸ਼ਿਆਂ ਤੋਂ ਬਚ ਕੇ ਰਹੋ ਭਾਜੀ, ਸਪੋਰਟ ਕਰੋ।
ਮਿਹਨਤ ਕਰੋ।
ਤੇ ਮਿਹਨਤ ਕਰੋ, ਤਰੱਕੀਆਂ ਕਰੋ। ਯਾਨੀ ਕਿ ਮਿਹਨਤ ਕਰਨੀ ਚਾਹੀਦੀ ਹਰ ਇੱਕ ਨੂੰ, ਆਪਣੀ ਜਿਹੜੀ ਆ ਯਾਨੀ ਕਿ ਸਿਹਤ ਦਾ ਖਿਆਲ ਰੱਖਣਾ ਚਾਹੀਦਾ, ਨਸ਼ਿਆਂ ਤੋਂ ਬਚ ਕੇ ਰਹਿਣਾ ਚਾਹੀਦਾ। ਤੇ ਜਿਹੜੇ ਬੱਚੇ ਆ ਉਹ ਵੀ, ਜਿਹੜੇ ਨੌਜਵਾਨ ਬੱਚੇ ਆ ਉਹ ਵੀ ਅੱਗੇ ਆਪਣੇ ਵੱਲ ਦੇਖ ਕੇ ਵਧੀਆ ਕਰਨ।
ਪੰਜਾਬ ਤੇ ਪੰਜਾਬੀਅਤ
ਯਾਨੀ ਕਿ ਜਿਹੜਾ ਖਾਣਾ ਪਾਣੀ ਆ ਉਹ ਵੀ ਸਹੀ ਖਾਣਾ ਚਾਹੀਦਾ ਬੰਦੇ ਨੂੰ, ਬਈ ਜਿਹੜੀ ਸਿਹਤ ਦਾ ਖਿਆਲ ਰਵੇ ਆਪਣੀ ਦਾ, ਬਾਡੀ ਦਾ।
ਅੱਜ ਤੋਂ ਪਹਿਲੀ ਕਬੱਡੀ ਤੇ ਅੱਜ ਦੀ ਕਬੱਡੀ 'ਚ ਕੀ ਅੰਤਰ ਦੇਖ ਰਹੇ ਹੋ?
ਹੁੰਦੀ ਸੀ ਉਹ ਉਦੋਂ ਇੰਨਾ ਹੁੰਦਾ ਨਹੀਂ ਕਰੇਜ਼, ਅੱਜ ਕੱਲ੍ਹ ਕਬੱਡੀ ਦਾ ਕਰੇਜ਼ ਬਹੁਤ ਹੋ ਗਿਆ।
ਕਬੱਡੀ ਪੂਰੇ ਵਰਲਡ
ਸਾਰੇ ਵਰਲਡ 'ਚ ਕਬੱਡੀ ਚੱਲਦੀ ਆ। ਸਾਰੇ ਪ੍ਰਮੋਟਰ ਜਿਹੜੇ ਆ ਬਹੁਤ ਜ਼ੋਰ ਲਾਉਂਦੇ ਕਬੱਡੀ ਨੂੰ ਵੀ ਆਪਣੇ ਜਿਹੜੇ ਬੱਚੇ ਆ ਉਹ ਨਸ਼ਿਆਂ ਤੋਂ ਬਚ ਕੇ ਰਹਿਣ, ਵੀ ਕਬੱਡੀ ਨੂੰ ਜ਼ਿਆਦਾ ਜਿਹੜਾ ਉਤਸ਼ਾਹ ਮਿਲੇ।
ਸੋਸ਼ਲ ਮੀਡੀਆ ਦਾ ਜ਼ਮਾਨਾ ਆ ਗਿਆ ਲਾਈਵ।
ਹਾਂਜੀ, ਸੋਸ਼ਲ ਮੀਡੀਆ ਦਾ ਜ਼ਮਾਨਾ ਆ ਵੀ ਸੋਸ਼ਲ ਮੀਡੀਆ ਦੇ ਉੱਤੇ ਜਿਹੜਾ ਆ ਬੱਚਿਆਂ ਨੂੰ ਜਿਹੜਾ ਪ੍ਰਮੋਟ ਕੀਤਾ ਜਾਵੇ, ਬੜੇ ਆਪਣੇ ਗਰੀਬਾਂ ਘਰਾਂ ਦੇ ਬੱਚੇ ਆ ਉਹਨਾਂ ਨੂੰ ਵੀ ਅੱਗੇ ਲਿਆਂਦਾ ਜਾਵੇ, ਨਾ ਕਿ ਜਿਹੜੇ ਨਾਮੀ ਪਲੇਅਰ ਆ ਉਹਨਾਂ ਨੂੰ ਅੱਗੇ ਲਿਆਂਦਾ ਜਾਵੇ, ਜਿਹੜੇ ਆਪਣੇ ਜਿਨ੍ਹਾਂ ਨੂੰ ਬੰਦਾ ਜਾਣਦਾ ਵੀ ਨਹੀਂ ਉਹਨਾਂ ਨੂੰ ਵੀ ਅੱਗੇ ਲਿਆਵੋ ਤੁਸੀਂ, ਜਿਹੜੇ ਵਧੀਆ ਖੇਡਦੇ ਆ ਪਲੇਅਰ। ਇੱਦਾਂ ਨਹੀਂ ਕਿ ਜਿਹੜੇ ਯੂਰਪ ਵਿੱਚ ਜਾਂਦੇ ਆ 25-30 ਬੰਦੇ, ਉਹਨਾਂ ਨੂੰ ਹੀ ਅੱਗੇ ਲੈ ਕੇ ਲਿਆਵੋ। ਤੁਸੀਂ ਜਿਹੜੇ ਨਵੇਂ ਪੇਂਡੂ ਪੱਧਰ ਤੇ ਵੀ ਬੱਚੇ ਖੇਡਦੇ ਆ ਉਹਨਾਂ ਨੂੰ ਵੀ ਲੈ ਕੇ ਆਉਣਾ ਚਾਹੀਦਾ ਅੱਗੇ।